ਸਾਜਰੇ ਸਾਜਰੇ ਪਹੁੰਚ ਗਏ ਆ ਬਾਈ ਚੰਨੋ ਕੋਲੇ। ਚੰਨੋ ਸੂਪਾ ਭਾਈ, ਹੁਣ ਕੀ ਚੱਕਰ ਆਏ ਹੈ? ਢਿੱਡ ਤਾਂ ਕਾਫੀ ਕੱਢੀ ਫਿਰਦੀ ਹੈ ਤੇ ਸਫਾਈ ਚੱਲ ਰਹੀ ਹੈ। ਓਕੇ ਰਿਪੋਰਟਾਂ ਹੋਈਆਂ ਪਈਆਂ, ਇੱਧਰ ਸਫਾਈ ਕਰਤੀ ਐ, ਠੀਕ ਹੈ। ਤੇ ਨੂਰੀ ਆਪਣੀ ਆ ਉਹ ਖੜੀ ਹੈ, ਨੂਰੀ ਲਿਬੜੀ ਪਈ ਹੈ ਪੂਰੀ, ਇਹਨੂੰ ਵੀ ਕਰਦੇ ਆ ਸਾਫ਼ ਹੁਣ। ਤੇ ਸਤਿ ਸ੍ਰੀ ਅਕਾਲ ਸਾਰੇ ਵੀਰ ਭਰਾਵਾਂ ਨੂੰ, ਕਾਇਮ ਹੋ ਸਾਰੇ? ਜਾਨਵਰ ਸੈੱਟ ਸਾਰੇ ਨੇ। ਮੁੜ ਕੇ ਬਾਈ ਤੋਤੇ ਦਿਖੇ ਹੀ ਨਹੀਂ ਹੈਗੇ, ਲਾਂਘੇ ਹੋਣੇ ਆ ਕਿਸੇ ਪਾਸੇ। ਹਾਂ ਠੀਕ ਆ, ਕਾਇਮ। ਬਾਅਦ ਚ ਪਾਉਣੇ ਆ ਦਾਣਾ ਪਾਣੀ। ਜਰਾ ਇੱਕ ਕਬੂਤਰੀ ਦੇ ਨਾ ਪੈਰ ਸਾਫ਼ ਕਰਨੇ ਵਾਲਾ ਹੈ। ਇਹ ਇੱਕ ਦਿਨ ਮੈਂ ਇੱਕ ਪੈਰ ਦਾ ਸਾਫ਼ ਕਰਦਾ, ਉਹਦੇ ਬਲੱਡ ਜਿਹਾ ਨਿਕਲਿਆ। ਹੁਣ ਇਹਨੂੰ ਅੱਜ ਵੱਢਾਂਗੇ ਕਾਸੇ ਨਾਲ। ਬਾਕੀ ਸਾਰੀਆਂ ਦੇ ਸਾਫ਼ ਕਰਤੇ ਐਨ। ਠੀਕ ਆ, ਓਕੇ ਰਿਪੋਰਟ ਲਾ ਦਿੰਨੇ ਆ ਇਹਨੇ। ਹੈ ਪੱਖਾ ਲਾਇਆ? ਆਹ ਸੁੱਕ ਜੂਗਾ ਰੇਤਾ। ਉੱਪਰ ਵਾਲੇ ਕਬੂਤਰ ਵੀ ਅੱਜ ਧੁੱਪ 'ਚ ਕੱਢਣੇ ਨੇ ਯਾਰ। ਭਿੰਡੀ ਹੁਣ ਸਾਰਾ ਦਿਨ ਸੌਂ ਕੇ ਹੀ ਕੱਢਣੇ ਨੇ ਹੈ? ਦੱਸ ਦੇ ਇੱਕ ਵਾਰੀ। ਭਿੰਡੀ ਨੂੰ ਮੌਜ ਹੈ ਬਈ। ਕੋਈ ਨਾ ਖੋਲਦੇ ਆ, ਬਾਅਦ ਚ ਖੋਲਦੇ ਆ ਤੈਨੂੰ। ਕਬੂਤਰਾਂ ਨੂੰ ਦਾਣੇ ਦੂਣੇ ਪਾ ਦਈਏ ਪਹਿਲਾਂ। ਪਹਿਲਾਂ ਉਧਰਲੇ ਨੂੰ ਪਾਏਗਾ। ਠੀਕ ਹੈ। ਕਾਲੀ ਕਮੈਰੋ ਖੜੀ ਹੈ। ਕਾਲੀ ਕਮੈਰੋ, ਬਹੁਤ ਧੂਪ ਲੱਗ ਰਹੀ ਹੈ ਇਸਕੋ। ਆ ਦੇਖ, ਇਹਨਾਂ ਨੂੰ ਪੰਜ ਮਿੰਟ ਦੇਖੀਏ ਖੋਲ ਕੇ, ਖਬਰ ਬਾਹਰ ਨਿਕਲੇ ਆਉਣ। ਆ ਜਾਓ, ਦੇਖ ਲਓ। ਜੈਸੇ ਅੱਜ ਜੋੜੇ ਲਾ ਦਈਏ ਹੈ, ਤਿੰਨ ਮੇਨ ਜੋੜੇ ਤਾਂ ਇੱਧਰ ਛੱਡ ਲਾਂਗੇ ਹਨਾ, ਆਪੇ ਆਪੇ ਲੱਗ ਜਾਣੇ ਨੇ ਉਹ ਤਾਂ ਪਹਿਲਾਂ ਦੇ ਲੱਗੇ ਹੋਏ। ਅੱਜ ਲਾ ਦਿੰਨੇ ਆ ਫਿਰ ਆਪਾਂ ਜੋੜੇ। ਆ ਇੱਧਰ ਕੌਣ ਖੜਕਾ ਜਿਹਾ ਕਰਦਾ? ਅਜਾ ਨੂਰੀ ਅੰਦਰ ਵੜ ਗਈ ਹੁਣ।
ਉਹ ਬੰਨੀ ਹੋਈ ਹੈ।
ਅੱਛਾ ਚੰਨੋ ਸੂਪ ਆ ਯਾਰ। ਆਹ ਕੀ ਕਰਿਆ ਓ ਆ ਡੋਲ ਕਰ ਦਿੱਤੇ।
ਬਾਈ? ਇਹਨੇ ਡੋਲਣੀ ਨੇ।
ਨਹੀਂ ਐਸੇ ਮਤ ਕਰ ਯਾਰ, ਇੰਨੇ ਰੋਜ਼ ਡੋਲਣ ਲੱਗ ਗਿਆ ਫਿਰ ਤਾਂ ਸਰ ਗਿਆ। ਓਕੇ ਐ, ਪੰਨੀਆਂ ਚੇਂਜ ਕਰ ਦੋ। ਗੰਦ ਬਹੁਤ ਪਾਉਂਦੇ ਨੇ ਯਾਰ ਇਹ। ਖਾ ਲੋ ਖਾ ਲੋ, ਬਾਹਰ ਨੂੰ ਆਉਣ ਦੀ ਕੋਸ਼ਿਸ਼ ਨਾ ਕਰਿਓ, ਬੰਦਿਆਂ ਵਾਂਗ ਖਾ ਲੋ। ਆਹ ਦੇਖ ਲਾ, ਕੱਲ ਸਰੀ ਖਾਣ ਵੀ ਲੱਗ ਗਈ ਜਿਹਨੂੰ ਭੁੱਖ ਹੁੰਦੀ ਹੈ।
ਹਰੀ ਦਾ ਜੋੜਾ ਛੱਡਣਾ ਆਪਾਂ ਇੱਕ ਇੱਧਰ, ਇੱਕ ਦੂਸਰਾ ਵਾਲੇ ਦਾ ਨਵੀਂ ਕਬੂਤਰੀ ਨਾਲ ਮਿਲਾ ਕੇ ਹਨਾ, ਤੇ ਇੱਕ ਆਪਾਂ ਛੱਡਣਾ ਕੁ- ਕੁੱਬੇ ਦਾ।
ਹਾਂ ਜੀ। ਹਾਂ ਜੀ। ਹਾਂ ਜੀ।
ਬਸ ਆਹੀ ਤਿੰਨ ਚਾਰ ਜੋੜੇ ਛੱਡਣੇ ਆ।
ਹਾਂ ਜੀ।
ਠੀਕ ਹੈ, ਓਕੇ ਹੈ, ਬਾਏ ਹੈ, ਟਾਟਾ। ਆਹ ਦੇਖੋ ਕਿਵੇਂ ਵਿਚਾਰਾ ਹੌਂਕਦਾ ਆ। ਪੀ ਲੋ ਪੀ ਲੋ ਪਾਣੀ ਪੀ ਲੋ ਪੀ ਲੋ ਪੀ ਲੋ, ਕੋਈ ਨਹੀਂ। इन कबूतरों को भी दाना पानी डाल दिए हैं सरदार जी। ਓਕੇ ਹੈ, ਪਾਣੀ ਵੀ ਪਾਤਾ ਤਾਜ਼ਾ, ਕਬੂਤਰ ਵੀ ਸੈੱਟ ਬੈਠ ਨੇ। ਬਸ ਉਹ ਬਸ, ਚੱਲ ਖਾਓ। ਉਹ ਆਓ ਤੁਸੀਂ, ਇਹਨਾਂ ਨੂੰ ਵੀ ਥੋੜਾ ਜਿਹਾ ਪਾ ਦੇ ਇੱਥੇ ਮੂਰੇ। ਚਲੋ ਖੁੱਡੇ, ਚਲੋ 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 ਚਲੋ। ਹਾਂ ਇਹਦਾ ਦੇਖ ਕੀ ਲੱਛਣ ਕਰਦਾ ਹੈ ਅੰਦਰ ਮੂੰਹ ਆ ਜਿਹਾ। ਚੱਲ ਅੰਦਰ, ਲੈ ਲੈ ਲੈ, ਪੈਂਟ ਨਾਲ ਲਵੇੜ ਲਈ ਸਾਲਿਆ। ਚੱਲ ਅੰਦਰ, ਉਹ ਅੰਦਰ ਤੂੰ ਚੱਲ ਅੰਦਰ। ਉਹ ਦਾਣੇ ਪਏ ਆ ਬਾਪੂ ਉੱਥੇ ਪਾਏ ਹੋਏ। ਚਲੋ ਬਈ, ਇਹਨਾਂ ਨੂੰ ਵੀ ਦਾਣੇ ਪਾਤੇ, ਅੰਦਰ ਵੀ ਦਾਣੇ ਪਾਤੇ, ਪਾਣੀ ਵੀ ਰੱਖਦਾ। ਓਕੇ ਰਿਪੋਰਟਾਂ, ਕੰਮ ਆਪਣਾ ਖਤਮ। ਕੋਠੇ ਤੇ ਜਾਣਾ ਹੈ, ਫੇਰ ਦੇਖਾਂਗੇ ਹੁਣ। ਹਾਂ ਹਾਂ ਹਾਂ, ਭਿੰਡੀ ਵੀ ਖੋਲ ਲਈ ਬਈ। ਹਾਂ, ਕੀ ਹੁੰਦਾ? ਓ ਤੂੰ ਹਟ ਜਾ। ਓ ਬਈ, ਆਪਾਂ ਨਹਾ ਧੋ ਕੇ ਹੋ ਗਏ ਰੈਡੀ, ਗੁਰੀ ਸਿੰਘ ਵੀ ਰੈਡੀ ਆ, ਉਹਨੇ ਨਹਾਉਣਾ ਹਲੇ। ਜੈਸੇ ਉੱਪਰਲੇ ਕਬੂਤਰ ਦਿਖਾਇਆ, ਨਾਲੇ ਦਾਣਾ ਪਾਣੀ ਪਾਇਆ, ਕਬੂਤਰਾਂ ਨੂੰ ਧੁੱਪ ਲਵਾਇਆ ਨਾਲੇ।
ਪਹੁੰਚ ਗਈ ਹੁਣ ਆਪਾਂ ਕੋਠੇ ਤੇ ਕਬੂਤਰਾਂ ਨੂੰ ਦਾਣੇ ਪਾਉਣ, ਨਾਲੇ ਕਬੂਤਰਾਂ ਨੂੰ ਧੁੱਪ ਲਵਾਉਣੀ, ਕਿਉਂਕਿ ਧੁੱਪ ਹੈ ਬਹੁਤ ਕੈੜੀ। ਹੋ ਤਾਂ ਸ਼ਾਮ ਜੀ ਹੋ ਗਈ। ਦੇਖੋ ਕਿਵੇਂ ਖੰਭੇ ਖੰਭ ਖਿਲਰੇ ਪਏ ਨੇ। ਪੂਰੀ ਪਾਣੀ ਜਾ ਕੇ ਲਈ ਯਾਰ। ਓਹੋ, ਦਾਣੇ ਤਾਂ ਇਹਨਾਂ ਦੇ ਬਹੁਤ ਪਏ ਨੇ ਹਲੇ, ਇਹਨਾਂ ਨੂੰ ਪਾਣੀ ਪਊਗਾ ਕੱਲਾ। ਕਬੂਤਰੀਆਂ ਤਾਂ ਸੈੱਟ ਨੇ ਸਾਰੀਆਂ, ਕਬੂਤਰ ਵੀ ਲੋਟੇ ਹੋਣਗੇ। ਇਹ ਪੱਟਣੇ ਵਾਲੇ ਵੱਧ ਤੇ ਕਬੂਤਰੀਆਂ ਥੋੜੀਆਂ ਅੱਧੀਆਂ ਕਸਾਰ ਆਈਆਂ ਹੋਈਆਂ ਇਹਦੀਆਂ, ਕਈਆਂ ਦੇ ਇੱਕ ਇੱਕ ਦੋ ਦੋ ਖੰਭ ਪੱਟੇ ਨੇ, ਇਹ ਵੱਧ ਪੱਟੇ ਨੇ। ਫਿਰ ਇਹਨਾਂ ਨੂੰ ਪਾਵਾਂ ਦਾਣੇ, ਇਹਨਾਂ ਨੂੰ ਬਾਹਰ ਪਾਉਣੇ ਦਾਣੇ, ਬਾਹਰ ਧੁੱਪ ਲਵਾਉਣੇ ਇਹਨਾਂ ਨੂੰ ਅੱਜ। ਕੱਢਤੇ ਹੀ ਕਬੂਤਰ ਬਾਹਰ, ਦਾਣੇ ਪਾ ਦੇ ਇਹਨਾਂ ਨੂੰ। ਥੱਲੇ ਆ ਪਾਣੀ ਚੱਕ ਲਈ, ਇਹਨਾਂ ਨੂੰ ਪਾਣੀ ਪਾਤਾ, ਕਬੂਤਰ ਨੂੰ ਨਹੀਂ ਪਾਣੀ ਪਾਤਾ। ਗੁਰੀ ਹੋਲੀ ਗੁੰਡਾ ਬੈਠੇ ਰਹਿਣਗੇ ਧੁੱਪਾਂ 'ਚ ਇਹ, ਕੱਲ੍ਹ ਨੂੰ ਬੰਦ ਕਰਾਂਗੇ ਹੁਣ ਇਹਨਾਂ ਨੂੰ। ਚੱਲਦੇ ਹੁਣ ਥੱਲੇ ਨੂੰ।
ਨਹਾ ਧੋ ਕੇ ਆ ਗਏ ਬਾਈ ਆਪਾਂ ਪਿੱਛੇ ਘੋੜੀਆਂ ਵੱਲ। ਘੋੜੀ ਲੈ ਕੇ ਜਾਣੀ ਆ ਆਪਾਂ ਨੂਰੀ ਮੋਟਰ ਤੇ ਨੂੰ। ਤੇ ਹਾਂ ਬਾਈ, ਟਾਈਮ ਜੋ, ਕੀ ਹਾਲ ਚਾਲ ਦੋਸਤੋ?
ਹੂੰ ਹੂੰ ਹੂੰ
ਹੂੰ ਘਾਰਾ ਖਾ ਰਹੀ ਹੈ। ਹੋ ਗਈ ਸਾਫ ਘੋੜੀ?
ਲੱਗਿਆ ਹੋਇਆ ਲਿਜਾਣ ਜੋਗੀ ਹੋ ਗਈ, ਪਹਿਲਾਂ ਤਾਂ ਬਾਹਲੀ ਬੁੜੀ ਹੋਈ ਸੀ।
ਹੂੰ, ਇੱਧਰਲਾ ਪਾਸਾ ਰਹਿ ਗਿਆ ਨਾ।
ਹੁਣ ਪਿੰਡ ਆ ਗਿਆ ਇਹ।
ਓਕੇ ਐ, ਐਨ ਕੱਪੜਾ ਕੁਪੜਾ ਮਾਰਤਾ, ਖਰਖਰਾ ਮਾਰਤਾ ਨੂਰੀ ਦੇ। ਬਹਿ ਜਾ ਹੁਣ ਉੱਪਰ।
ਕਾਠੀ ਬਾਰੀ ਬੜੀ।
ਪਾਲਾ ਕਾਠੀ ਯਾਉਣਿਆ, ਕਾਠੀ ਪਾਲਾ ਓਏ।
ਮੈਂ ਮੈਂ ਪੁੱਟੀ ਪੁੱਟੀ ਆਏ ਪੈਂਦੀ ਹੁੰਦੀ ਆ ਨਾ ਇਹ।
ਹਾਂ, ਐਂ ਪੈਂਦੀ ਹੁੰਦੀ ਐ।
ਨਾ ਨਾ।
ਆਏ ਹਾਂ, ਵੈਰੀ ਗੁੱਡ। ਦੇ ਤਾਂ ਨੂਰੀ ਦਿਖਾਉਂਦੀ ਐ ਕੱਦ ਹੁਣ। ਹਾਂ, ਇੱਥੋਂ ਚੜ ਜਾ ਓਏ, ਚੜ ਜਾ। ਹਾਲੇ ਸਮਾਰ ਕੇ ਸਾਫ਼ ਨਹੀਂ ਦੀ ਹੋਈ ਕਿਉਂਕਿ ਲਿਬੜਦੀ ਬਹੁਤ ਹੈ ਨਾ। ਚੱਲ ਬਾਈ, ਓਕੇ ਆ, ਲੈ ਜਾਏਗਾ ਹੁਣ? ਚੱਲ ਫਿਰ, ਵੈਰੀ ਗੁੱਡ। ਚਲੋ ਆਪਾਂ ਵੀ ਚੱਲਦੇ ਆਂ ਹੁਣ ਪੰਪ ਤੇ ਨੂੰ। ਲਓ ਜੀ ਮਿੱਤਰੋ, ਹੁਣ ਜਮਦੂਦ ਦੇ ਝੋਟੇ 'ਚ ਆਪਾਂ ਪਾਉਣ ਜਾ ਰਹੇ ਆਂ ਤੇਲ। ਨਾਲੇ ਮਾੜਾ ਜਿਹਾ ਘੁੰਮ ਲੈਂਦੇ ਆ, ਘਰ ਬੈਠੇ ਬੈਠੇ ਵੀ ਬੋਰ ਹੋ ਗਏ। ਤੇ ਉਹ ਤੋਂ ਬਾਅਦ ਫਾਰਮ ਤੇ ਚੱਲਾਂਗੇ। ਲਓ ਬਾਈ, ਪਵਾ ਲਿਆ ਤੇਲ ਤੇ ਡਰਮ ਵੀ ਭਰਾ ਲਿਆ ਆਪਾਂ ਨੇ ਸੌ ਲੀਟਰ ਵਾਲਾ ਪੈਟਰੋਲ ਦਾ। ਸਾਰੇ ਅੱਜ ਥੋੜਾ ਥੋੜਾ ਪਾਵਾਂਗੇ, ਸੌ ਸੌ ਐਮ ਐਲ। ਨਹੀਂ ਨਹੀਂ, ਮਖੌਲ ਕਰਦਾ। ਤੇ ਇਹ ਤਾਂ ਆਪਾਂ ਸਪਰੇਅ ਲਈ ਲਿਆ ਪੈਟਰੋਲ ਤੇ ਮੋਟਰਸਾਈਕਲ 'ਚ ਪਵਾਇਆ। ਚੱਲਦੇ ਆ ਹੁਣ ਆਪਾਂ, ਦੇਖੀਏ ਜੱਸਾ ਨੂਰੀ ਨੂੰ ਲਈ ਖੜਾ ਹੈ ਫਾਰਮ ਤੇ ਕਿ ਨਹੀਂ। ਲੈ ਅਸੀਂ ਹਲੇ ਪਹੁੰਚੇ ਹੀ ਆ, ਜੱਸਾ ਤਾਂ ਪਹਿਲਾਂ ਹੀ ਆਉਂਦਾ। ਆ ਜਾ, ਚੱਲ ਆ ਜਾ ਹੁਣ। ਹੁਣ ਆ ਗਏ ਬਾਈ ਅਸੀਂ ਮੋਟਰ ਤੇ। ਪਹਿਲਾਂ ਕਮੈਂਟ ਬੋਲ ਦਈਏ। ਨਲਾਇਕ ਯੂਟਿਊਬਰ ਜੱਸਾ, ਕਬੂਤਰ ਤੀਹ ਸੱਤਰ, ਵਾਲਿਦ ਅਹਿਮਦ, ਸਤਵਿੰਦਰ ਸਿੰਘ, ਜਸਵੀਰ ਸਿੰਘ ਬਾਈ ਕੀ ਹਾਲ ਨੇ? ਵਧੀਆ ਵਧੀਆ ਵੀਰੇ, ਤੁਸੀਂ ਦੱਸੋ ਜੀ। ਕਬੂਤਰ ਤੀਹ ਸੱਤਰ, ਨਾਈਸ ਵੀਡੀਓ, thank you ਵੀਰੇ। ਮਨਪ੍ਰੀਤ ਗੋਸਲ, ਖਟੜਾ ਪੀਵੀ ਤੇਈ ਚੌਦਾਂ ਬਾਈ ਫੈਂਸੀ ਕਬੂਤਰ ਲੈ ਆਓ ਫਾਰਮ ਤੇ, ਘੋੜੀਆਂ ਵੀ। ਹਾਂ ਹਾਂ ਵੀਰੇ, ਫੈਂਸੀ ਕਬੂਤਰ ਮੈਂ ਕਿਹਾ ਹੋਇਆ ਇੱਕ ਦੋ ਜਣਿਆਂ ਨੂੰ। ਢਿੱਲੋਂ ਜੱਗੀ ਪੀਵੀ ਉਨੱਤੀ, ਜੇਲ੍ਹ ਤੋਂ ਬਾਹਰ ਨਾ ਛੱਡੋ ਬਾਈ ਕਬੂਤਰ ਬਾਈ ਸਾਡਿਆਂ ਨੂੰ ਪਰਸੋਂ ਪੈ ਗਏ ਬਾਹਰ ਛੱਡੇ ਨੂੰ। ਹਾਂ ਹਾਂ ਵੀਰੇ, ਅਸੀਂ ਨਹੀਂ ਛੱਡਦੇ ਵੀਰੇ ਬਾਹਰ। ਖਟੜਾ ਪੀਵੀ ਤੇਈ ਚੌਦਾਂ ਬਾਈ ਜੱਸੇ ਦੀ ਕੀ ਆਈਡੀ ਇੰਸਟਾ ਦੀ? ਵੀਰੇ ਜੱਸੇ ਦੀ ਹੈਗੀ ਜੱਸ ਗਰਚਾ ਬਾਲੇ ਦਾ ਅਹਿਮਦ, ਬਾਲੇ ਦਾ ਅਹਿਮਦ ਸ਼ੌਂਕੀ ਮਹਿਰਾ। ਧੰਨਵਾਦ ਬਾਈ ਇੰਨੇ ਕਮੈਂਟ ਕਰਨ ਲਈ। ਚਲੋ ਇੱਥੇ ਆਪਾਂ ਗੇੜਾ ਗੂੜਾ ਮਾਰਦੇ ਆਂ ਇੰਨੇ, ਬਾਕੀ ਜਾਨਵਰ ਦੇਖੀਏ। ਨਿਰਭੈ ਸਿੰਘ ਜੀ ਲੱਗੇ ਹੋਏ ਨੇ, ਕਹਿੰਦੇ ਅਚਾਰ ਖਰਾਬ ਹੋ ਗਿਆ ਹੈ, ਖਾਸਾ ਖਰਾਬ ਹੋ ਗਿਆ ਭਾਊ।
ਇਹ ਫਿਰ ਪਾਉਣੇ ਘੰਟਾ ਥੋੜਾ।
ਮੈਂ ਕਹਿੰਦਾ ਤਿੰਨ ਚਾਰ ਰਿਕਸ਼ੇ ਹੋਣੇ ਆ ਨਾ।
ਚਾਰ ਤਾਂ ਪੰਜ ਦਾ ਘੇਰੇ ਆ।
ਕਿੰਨੇ ਸਿੱਟੇ ਆ?
ਪੰਜ।
ਬੱਲੇ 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 ਬੱਲੇ। ਬੇਰ ਦੇਖੀਏ ਕਿੱਡੇ ਕਿੱਡੇ ਹੋ ਗਏ। ਹੂੰ ਆਹ ਦੇਖ ਨਾ, ਬੇਰ ਨਹੀਂ ਬਦਾਮ, ਆਹ ਦੇਖੋ ਘੈਂਟ ਹੋ ਗਏ। ਲੈ ਐਤਕੀ ਦੇਖਾਂਗੇ, ਐਤਕੀ ਲੱਗੇ ਆ। ਪਿਛਲੀ ਵਾਰ ਤਾਂ ਦੋ ਤਿੰਨ ਕਿਤੇ ਕੋਈ ਤੋੜ ਕੇ ਲੈ ਗਿਆ ਤਾਂ। ਚੰਨੋ ਆ ਗਈ ਵੀ, ਚੰਨੋ ਚੰਨੋ ਨੂੰ ਘੁਮਾਉਣ ਲੈ ਕੇ ਆਏ ਥੋੜੀ ਜਿਹੀ ਨਾ, ਆਇਆ ਸੈੱਟ ਜੀ ਹੋ ਜੂਗੀ ਘੁੰਮ ਫਿਰ ਕੇ। ਹਾਂ ਖਾ ਲੈ, ਖਾ ਲੈਣ ਦੇ, ਖਾ ਲੈਣ ਦੇ, ਖਾ ਲੈਣ ਦੇ। ਅਚਾਰ ਵੀ ਚੱਕਤਾ ਸਾਰਾ। ਓਕੇ ਰਿਪੋਰਟਾਂ ਬਲੌਗ ਦੀ ਕਰਦੀ ਐ ਐਂਡਿੰਗ। ਚਲੋ ਮਿਲਦੇ ਆ ਅਗਲੇ ਬਲੌਗ 'ਚ ਫਿਰ।